ਮਾਤਾ charan kaur ਇੱਕ ਵਾਰ ਫੇਰ ਤੋਂ Sidhu moosewala ਨੂੰ ਯਾਦ ਕਰਕੇ ਹੋ ਗਏ ਭਾਵੁਕ। ਆਖੀਆਂ ਕੁਝ ਭਾਵੁਕ ਕਰ ਦੇਣ ਵਾਲੀਆਂ ਗੱਲਾਂ ਸੁਣ ਕੇ ਲੋਕ ਵੀ ਹੋ ਗਏ ਭਾਵੁਕ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, Sidhu moosewala ਬਾਈ ਨੂੰ ਗਏ ਹੋਏ ਤਕਰੀਬਨ ਤਕਰੀਬਨ ਦੋ ਸਾਲ ਦਾ ਸਮਾਂ ਹੋਣ ਵਾਲਾ ਹੈ, ਪਰ Sidhu moosewala ਨੂੰ ਹਾਲੇ ਤੱਕ ਨਾ ਤਾਂ ਇਨਸਾਫ ਮਿਲਿਆ, ਨਾ ਸਿੱਧੂ ਦੇ ਮਾਪਿਆਂ ਨੂੰ ਹਾਲੇ ਤੱਕ ਇਸ ਗੱਲ ਦੀ ਚੈਨ ਆਈ ਕਿ ਚਲੋ ਅਗਰ ਪੁੱਤ ਨਹੀਂ ਰਿਹਾ ਤਾਂ ਪੁੱਤ ਨੂੰ ਇਨਸਾਫ ਤਾਂ ਮਿਲ ਹੀ ਗਿਆ। ਸਿੱਧੂ ਦੇ ਮਾਤਾ ਪਿਤਾ ਇੰਤਜ਼ਾਰ ਕਰ ਰਹੇ ਨੇ ਪੁੱਤ ਨੂੰ ਆਖਰ ਇਨਸਾਫ ਮਿਲ ਸਕੇ। ਕਈ ਵਾਰ ਮਾਤਾ charan kaur, ਕਈ ਵਾਰ ਬਾਪੂ ਬਲਕੌਰ ਸਿੰਘ ਹੋਰੀ ਭਾਵੁਕ ਹੋ ਜਾਂਦੇ ਨੇ। ਮਾਤਾ charan kaur ਹੋਰੀ ਕਈ ਵਾਰੀ ਆਪਣੇ ਇੰਸਟਾਗ੍ਰਾਮ ਦੇ ਉੱਪਰ ਐਸੀਆਂ ਪੋਸਟਾਂ ਪਾ ਦਿੰਦੇ ਨੇ ਜਿਨ੍ਹਾਂ ਨੂੰ ਪੜ੍ਹ ਕੇ ਬਾਈ Sidhu moosewala ਦੇ ਚਾਹਣ ਵਾਲੇ ਵੀ ਭਾਵੁਕ ਹੋ ਜਾਂਦੇ ਨੇ। ਹੁਣ ਵੀ ਕੁਝ ਸਮਾਂ ਪਹਿਲਾਂ ਮਾਤਾ charan kaur ਨੇ ਇੱਕ ਐਸੀ ਹੀ ਪੋਸਟ ਲਿਖੀ, ਜਿਸ ਨੇ ਵੀ ਇਹ ਪੋਸਟ ਪੜ੍ਹੀ ਸਭ ਭਾਵੁਕ ਹੋ ਗਏ। ਦੋਸਤੋ, ਇੱਥੇ ਮਾਤਾ charan kaur ਨੇ ਲਿਖਿਆ ਕਿ ਮੇਰੇ ਪੁੱਤਰ ਥਾਵੇਂ ਆਪਣੇ ਪੁੱਤਰ ਖੜਾ ਕੇ ਦੇਖੋ, ਗੱਭਰੂ ਸ਼ੇਰ ਦੀ ਤਹਿ ਤੇ ਸੁਰਮੇ ਸਿਹਰੇ ਲਾ ਕੇ ਦੇਖੋ, ਸ਼ਗਨਾਂ ਦੇ ਗਾਨੇ ਬੰਨਣ ਥਾਵੇਂ ਜੂੜੇ ਗੁੰਦ ਕੇ ਦੇਖੋ, ਮੋੜ ਕੇ ਦੇਖੋ ਸੁੱਖਾਂ ਨੂੰ ਘਰ ਦੀ ਦੇਹਲੀ ਤੋਂ, ਤੋਰ ਕੇ ਇੱਕੋ ਪੁੱਤ ਨੂੰ ਸੱਥਰ ਢਾਹ ਕੇ ਦੇਖੋ, ਤੋੜ ਨਾਤੇ ਖੁਸ਼ੀਆਂ ਨਾਲ ਨੈਣ ਬਹਾ ਕੇ ਦੇਖੋ, ਮੇਰੇ ਪੁੱਤਰ ਥਾਵੇਂ ਆਪਣੇ ਪੁੱਤਰ ਖੜਾ ਕੇ ਦੇਖੋ। ਜੇ ਇੰਨਾ ਜੇਰਾ ਕਰ ਸਕਦੇ, ਐਸੇ ਦੁੱਖ ਨੂੰ ਜਰ ਸਕਦੇ, ਮਰਦੇ ਹੀ ਆ ਮਰ ਜਾਣ ਦੋ ਕਹਿ ਕੇ ਹੌਸਲਾ ਕਰ ਸਕਦੇ, ਫਿਰ ਮੈਂ ਵੀ ਚੁੱਪ ਵੱਟ ਲਊਂਗੀ, ਸਬਰ ਦੇ ਘੁੱਟ ਭਰ ਲਊਂਗੀ। ਇਹ ਸਵਾਲ ਹੈ ਮੇਰਾ ਉਹਨਾਂ ਕੁਝ ਵੀਰਾਂ ਭੈਣਾਂ ਨੂੰ ਜੋ ਅਕਸਰ ਇਹ ਬੋਲ ਕੇ ਸਾਡੇ ਜ਼ਖਮ ਹੋਰ ਕਰਦੇ ਆ ਕਿ ਮਰ ਗਿਆ ਤਾਂ ਮਰ ਗਿਆ, ਨਾਲ ਥੋੜੀ ਮਰਨਾ। ਤੇ ਜੇ ਰਾਜਨੀਤਿਕ ਸ਼ਖਸੀਅਤਾਂ ਮੇਰੇ ਬੱਚੇ ਦੀ ਅਣਮੰਗੀ ਮੌਤ ਨੂੰ ਹਮਦਰਦੀ ਬਟੋਰਨ ਦਾ ਸਾਧਨ ਕਹਿੰਦੀਆਂ ਨੇ, ਇਹ ਸਵਾਲ ਉਹਨਾਂ ਸਭ ਲੋਕਾਂ ਨੂੰ ਇੱਕ ਲੌਤੇ ਪੁੱਤਰ ਦੀ ਮਾਂ ਵੱਲੋਂ ਹੈ। ਜੇ ਤੁਸੀਂ ਇਹ ਕਰ ਸਕਦੇ ਹੋ ਤਾਂ ਅਸੀਂ ਇਨਸਾਫ ਦੀ ਮੰਗ ਨਹੀਂ ਕਰਦੇ। ਦੋਸਤੋ, ਤੁਸੀਂ ਨੇ ਦੇਖਿਆ ਕਿ ਮਾਤਾ charan kaur ਨੇ ਕਿਸ ਤਰ੍ਹਾਂ ਇੱਕ ਭਾਵੁਕ ਪੋਸਟ ਤਾਂ ਲਿਖੀ ਹੀ, ਨਾਲ ਹੀ ਉਹਨਾਂ ਨੇ ਕਈ ਵੱਡੇ ਸਵਾਲ ਵੀ ਖੜੇ ਕਰ ਦਿੱਤੇ ਨੇ ਪੂਰੇ ਸਿਸਟਮ ਦੇ ਉੱਪਰ ਅਤੇ ਉਹਨਾਂ ਲੋਕਾਂ ਦੇ ਉੱਪਰ ਜੋ ਕਿ ਸਿੱਧੂ ਨੂੰ ਜਿਉਂਦੇ ਜੀ ਵੀ ਨਫ਼ਰਤ ਕਰਦੇ ਸੀ ਅਤੇ ਅੱਜ ਵੀ ਕਮੈਂਟਾਂ ਦੇ ਵਿੱਚ ਲਾ ਲਓ ਜਾਂ ਫਿਰ ਵੈਸੇ ਕਈ ਵਾਰ ਐਸੀਆਂ ਵੀਡੀਓਜ਼ ਵਗੈਰਾ ਪਾ ਦਿੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਮਾਂ-ਬਾਪ ਦਾ ਜਿਹੜਾ ਦਿਲ ਹੈ ਉਹ ਤਾਂ ਭਾਵੁਕ ਹੋ ਹੀ ਜਾਂਦਾ, ਨਾਲ ਨਾਲ ਸਿੱਧੂ ਦੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਨੂੰ ਵੀ ਠੇਸ ਪਹੁੰਚਦੀ ਹੈ। ਅਤੇ ਮਾਤਾ charan kaur ਨੇ ਇਹੀ ਸਵਾਲ ਇੱਥੇ ਚੱਕੇ ਨੇ ਅਤੇ ਇਨਸਾਫ ਦੀ ਮੰਗ ਇੱਕ ਵਾਰ ਫੇਰ ਤੋਂ ਪੁੱਤ ਦੇ ਲਈ ਕਰੀ ਹੈ। ਦੋਸਤੋ, ਤੁਸੀਂ ਇਸ ਪੂਰੇ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਵੀ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ। ਕੀ ਕਦੇ Sidhu moosewala ਨੂੰ ਇਨਸਾਫ ਮਿਲੇਗਾ? ਕੀ ਕਦੇ ਮਾਤਾ charan kaur, ਬਾਪੂ ਬਲਕੌਰ ਸਿੰਘ ਹੋਰੀ ਸੁੱਖ ਦੀ ਨੀਂਦ ਸੌ ਪਾਉਣਗੇ, ਜਾਂ ਫਿਰ ਉਹਨਾਂ ਦਾ ਜਿਹੜਾ ਚੰਗਾ ਟਾਈਮ ਸੀ ਉਹ ਸਿੱਧੂ ਬਾਈ ਦੇ ਨਾਲ ਹੀ ਖਤਮ ਹੋ ਗਿਆ ਸੀ? ਪਰ ਸਿੱਧੂ ਦੇ ਜਿਹੜੇ ਚਾਹਣ ਵਾਲੇ ਨੇ ਉਹ ਅੱਜ ਵੀ ਇਸ ਉਡੀਕ ਵਿੱਚ ਨੇ ਕਿ ਹਵੇਲੀ ਵਿੱਚੋਂ ਕਦੋਂ ਕੋਈ ਚੰਗੀ ਖਬਰ ਆਵੇ, ਜਾਂ ਫਿਰ ਕਦੋਂ ਸਿੱਧੂ ਨੂੰ ਜਿਹੜਾ ਇਨਸਾਫ ਹੈ, ਸਿੱਧੂ ਨੂੰ ਇਨਸਾਫ ਮਿਲੇ ਅਤੇ ਸਿੱਧੂ ਦੇ ਜਿਹੜੇ ਚਾਹਣ ਵਾਲੇ ਨੇ, ਸਿੱਧੂ ਦੇ ਮਾਤਾ ਪਿਤਾ ਨੇ, ਉਹਨਾਂ ਦੇ ਜਿਹੜੇ ਦਿਲ ਨੂੰ ਚੈਨ ਆਵੇ। ਤਾਂ ਦੋਸਤੋ, ਅਗਰ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਅੱਗੇ ਵੀ ਸਾਂਝਾ ਕਰ ਦਿਓ। ਅਗਰ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਗਰ video Jatt Babe television YouTube channel ਦੇ ਉੱਪਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਸ਼ੇਅਰ ਕਰਕੇ, ਲਾਈਕ ਕਰਕੇ, ਨਾਲ ਹੀ ਦੋਸਤੋ ਆਪਣੇ jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਤੁਹਾਨੂੰ ਬਾਈ ਸਿੱਧੂ ਮੂਸੇਵਾਲੇ ਦੇ ਨਾਲ ਜੁੜੀਆਂ ਹੋਈਆਂ ਜਾਣਕਾਰੀਆਂ ਮਿਲਦੀਆਂ ਰਹਿੰਦੀਆਂ ਨੇ। ਧੰਨਵਾਦ, ਰੱਬ ਰਾਖਾ।